ਸਮਾਂ ਜ਼ਿੰਦਗੀ ਦਾ ਮਾਲਕ ਦੇ ਨਾਂ 'ਤੇ ਵੀ ਲਾਈਏ। ਕਾਰੋਬਾਰ ਕਰਦਿਆਂ ਕਰਦਿਆਂ ਰੱਬ ਰੱਬ ਰੱਖੀਏ, ਆਪਣਾ ਧਿਆਨ ਮਾਲਕ ਵੱਲ ਰੱਖੀਏ।
ਹੂੰ।
ਸੰਸਾਰ ਦੇ ਵਿੱਚ ਹੀ ਨਹੀਂ ਖੁੱਭ ਜਾਣਾ ਸਾਰਾ।
ਹੂੰ।
ਸੰਸਾਰ ਦੀਆਂ ਲੋੜਾਂ ਪੂਰਤੀਆਂ ਸਾਡੀਆਂ ਪੂਰੀਆਂ ਕਰੀ ਜਾਣੀਆਂ ਉਹਨੇ, ਠੀਕ ਹੈ ਨਾ?
ਹੂੰ।
ਹੋਰ ਤਨ ਨੂੰ ਕੱਪੜਾ ਚਾਹੀਦਾ, ਕੱਪੜਾ ਦੇਈ ਜਾਂਦਾ ਉਹ, ਰੋਟੀ ਦੇਈ ਜਾਂਦਾ,
ਹੂੰ।
ਮਕਾਨ ਹਰ ਕੋਲ ਹੈਗੇ,
ਆਹੋ, ਕਮੀ ਤਾਂ ਕੋਈ ਨਹੀਂ।
ਠੀਕ ਹੈ ਨਾ?
ਹੂੰ।
ਮਕਾਨਾਂ 'ਚ ਰਹਿ ਕੇ, ਰੋਟੀ ਖਾ ਕੇ, ਕੱਪੜਾ ਲੀੜਾ ਵਧੀਆ ਪਾ ਕੇ, ਤਾਂ ਜੇ ਸਾਨੂੰ ਬੰਦਗੀ ਅਸੀਂ ਕਰੀਏ ਤਾਂ ਕੀ ਮਾੜਾ ਇਹਦੇ ਵਿੱਚ?
ਹੂੰ। ਹੂੰ।
ਮਾਲਕ ਵੱਲ ਨੂੰ ਧਿਆਨ ਹੀ ਰੱਖਣਾ ਅਸੀਂ। ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਚੌਂਕੜੀਆਂ ਮਾਰ ਕੇ ਹੀ ਬੈਠੇ ਰਹਿਣਾ ਤਾਂ ਹੀ ਬੰਦਗੀ ਹੋਣੀ ਹੈ।
ਹੂੰ।
ਬੰਦਗੀ ਤਾਂ ਧਿਆਨ ਦੇ ਨਾਲ ਜਾਣੀ ਹੈ। ਜੇ ਸਾਡਾ ਧਿਆਨ ਜਿੱਥੇ ਕਾਰੋਬਾਰ 'ਚ ਕਰਦੇ ਵੀ ਅਗਰ ਮਾਲਕ ਵੱਲ ਹੈਗੇ
ਹੂੰ।
ਤਾਂ ਅਸੀਂ ਤਿਆਗੀ ਹਾਂ।
ਹੂੰ।